ਅੰਮ੍ਰਿਤਸਰ ਸਟੇਸ਼ਨ ਦੇ ਉੱਤੇ ਸਿੱਖਾਂ ਦਾ ਪਿਆ ਮੁਸਲਮਾਨਾਂ ਦੇ ਨਾਲ ਪੰਗਾ। ਅਜਿਹੀ ਕਿਹੜੀ ਚੀਜ਼ ਮੁਸਲਮਾਨ ਆਪਣੇ ਕੋਲ ਲੁਕੋ ਕੇ ਲਿਜਾ ਰਹੇ ਸੀ, ਜਦੋਂ ਸਿੰਘਾਂ ਨੇ ਦੇਖਿਆ ਤਾਂ ਅੰਮ੍ਰਿਤਸਰ ਦੇ ਵਿੱਚ ਤਰਥੱਲੀ ਮਚ ਗਈ। ਅਜਿਹਾ ਕੀ ਸੀ ਉਹਨਾਂ ਦੇ ਕੋਲ, ਤੁਸੀਂ ਵੀ ਜਾਣੋ ਅੱਜ ਦੀ ਇਸ ਵੀਡੀਓ ਦੇ ਵਿੱਚ। ਸਰਦਾਰ ਕੇਵਲ ਸਿੰਘ ਆਪਣੇ ਕੁਝ ਸਿੱਖ ਸਾਥੀਆਂ ਦੇ ਨਾਲ ਸ਼੍ਰੀ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਟ੍ਰੇਨ ਦੇ ਵਿੱਚ ਬੈਠੇ। ਕਿਸੇ ਮੀਟਿੰਗ ਦੇ ਸਿਲਸਿਲੇ ਦੇ ਵਿੱਚ ਉਹ ਮੱਧ ਪ੍ਰਦੇਸ਼ ਜਾ ਰਹੇ ਸੀ। ਟ੍ਰੇਨ ਦੇ ਵਿੱਚ ਉਹ ਆਪਣੀ ਸੀਟ ਦੇ ਕੋਲ ਪਹੁੰਚੇ। ਉਹਨਾਂ ਨੇ ਦੇਖਿਆ ਕਿ ਉਸੇ ਡੱਬੇ ਦੇ ਵਿੱਚ ਇੱਕ ਮੁਸਲਮਾਨ ਆਪਣੀ ਫੈਮਿਲੀ ਦੇ ਨਾਲ ਪਹਿਲਾਂ ਹੀ ਬੈਠਾ ਹੋਇਆ ਸੀ। ਮੀਆਂ ਬੀਬੀ ਤੇ ਇੱਕ 8 ਕੁ ਸਾਲ ਦਾ ਉਹਨਾਂ ਦਾ ਲੜਕਾ, ਜੋ ਕਿ ਉਸ ਸਮੇਂ ਸੋ ਰਿਹਾ ਸੀ। ਉਸ ਫੈਮਿਲੀ ਨੇ ਵੀ ਉਸੇ ਡੱਬੇ ਦੇ ਵਿੱਚ ਸਫ਼ਰ ਕਰਨਾ ਸੀ। ਇਸ ਦੇ ਵਿੱਚ ਕੋਈ ਵੱਡੀ ਗੱਲ ਨਹੀਂ ਸੀ, ਪਰ ਇੱਕ ਬੜੀ ਹੀ ਹੈਰਾਨੀ ਵਾਲੀ ਤੇ ਸ਼ੱਕ ਦੇ ਨਾਲ ਭਰੀ ਹੋਈ ਘਟਨਾ ਉੱਥੇ ਵਾਪਰੀ। ਕੇਵਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਇੱਕ ਅਜਿਹਾ ਦ੍ਰਿਸ਼ ਉੱਥੇ ਦੇਖਿਆ, ਜਿਸ ਨੂੰ ਦੇਖ ਕੇ ਉਹ ਹੱਕੇ ਬੱਕੇ ਰਹਿ ਗਏ। ਉਹਨਾਂ ਨੇ ਦੇਖਿਆ ਕਿ ਉਹ ਮੁਸਲਮਾਨ ਫੈਮਿਲੀ ਨੇ ਸੀਟ ਦੇ ਉੱਪਰ ਇੱਕ ਵਧੀਆ ਚਾਦਰ ਵਿਛਾਈ ਹੋਈ ਹੈ ਤੇ ਕੁਝ ਕੱਪੜਿਆਂ ਦੇ ਨਾਲ ਜਗ੍ਹਾ ਨੂੰ ਥੋੜ੍ਹਾ ਜਿਹਾ ਉੱਚਾ ਕਰਕੇ ਉਸ ਦੇ ਉੱਤੇ ਇੱਕ ਘੜਾ ਰੱਖਿਆ ਹੋਇਆ ਸੀ, ਜਿਸ ਨੂੰ ਇੱਕ ਵਧੀਆ ਕੱਪੜੇ ਦੇ ਨਾਲ ਢੱਕਿਆ ਹੋਇਆ ਸੀ ਤੇ ਆਪ ਉਹ ਸਾਰੀ ਫੈਮਿਲੀ ਥੱਲੇ ਬੈਠੀ ਹੋਈ ਸੀ। ਬੜਾ ਹੀ ਸਤਿਕਾਰ ਦਿੱਤਾ ਹੋਇਆ ਸੀ ਉਸ ਘੜੇ ਨੂੰ। ਕੇਵਲ ਸਿੰਘ ਇਹ ਦੇਖ ਕੇ ਬਹੁਤ ਹੈਰਾਨ ਸੀ ਕਿ ਇਹ ਮੁਸਲਮਾਨ ਪਤਾ ਨਹੀਂ ਕਿਹੜੀ ਐਸੀ ਚੀਜ਼ ਇਸ ਦੇ ਵਿੱਚ ਪਾ ਕੇ ਲਿਜਾ ਰਿਹਾ ਹੈ ਜੋ ਇਸ ਨੂੰ ਇੰਨਾ ਸਤਿਕਾਰ ਦਿੱਤਾ ਹੈ। ਕੁਝ ਸਮੇਂ ਬਾਅਦ ਕੇਵਲ ਸਿੰਘ ਤੋਂ ਰਿਹਾ ਨਹੀਂ ਗਿਆ ਤਾਂ ਉਸਨੇ ਉਸ ਮੁਸਲਮਾਨ ਨੂੰ ਪੁੱਛ ਹੀ ਲਿਆ ਕਿ ਤੁਸੀਂ ਇਸ ਦੇ ਵਿੱਚ ਕੀ ਲੈ ਕੇ ਜਾ ਰਹੇ ਹੋ? ਕੀ ਹੈ ਇਸ ਘੜੇ ਦੇ ਵਿੱਚ ਅਜਿਹਾ ਜੋ ਇਸ ਨੂੰ ਇੰਨਾ ਸਤਿਕਾਰ ਦਿੱਤਾ ਹੋਇਆ ਹੈ? ਅਜਿਹੀ ਕੀ ਮਹਾਨ ਚੀਜ਼ ਹੈ ਕਿ ਜਿਸ ਦੇ ਸਤਿਕਾਰ ਦੇ ਵਿੱਚ ਤੁਸੀਂ ਥੱਲੇ ਬੈਠੇ ਹੋਏ ਹੋ? ਤਾਂ ਉਸ ਮੁਸਲਮਾਨ ਨੇ ਦੱਸਿਆ ਕਿ ਸਰਦਾਰ ਜੀ, ਅਸੀਂ ਇਸ ਦੇ ਵਿੱਚ ਆਬੇ ਹਯਾਤ ਲੈ ਕੇ ਜਾ ਰਹੇ ਹਾਂ। ਪਹਿਲਾਂ ਤਾਂ ਕੇਵਲ ਸਿੰਘ ਨੇ ਪੁੱਛਿਆ ਕਿ ਆਬੇ ਹਯਾਤ ਦਾ ਕੀ ਮਤਲਬ? ਤਾਂ ਉਸਨੇ ਦੱਸਿਆ ਕਿ ਜੀਵਨ ਦੇਣ ਵਾਲਾ ਅੰਮ੍ਰਿਤ। ਕੇਵਲ ਸਿੰਘ ਤੇ ਉਸ ਦੇ ਸਾਥੀ ਮਨ ਹੀ ਮਨ ਦੇ ਵਿੱਚ ਮੁਸਕਰਾਉਣ ਲੱਗੇ ਤੇ ਸੋਚਣ ਲੱਗੇ ਕਿ ਇਸ ਨੂੰ ਕਿੱਥੋਂ ਮਿਲ ਗਿਆ ਇਹ ਅੰਮ੍ਰਿਤ। ਕੇਵਲ ਸਿੰਘ ਨੇ ਪੁੱਛਿਆ ਕਿ ਤੁਸੀਂ ਕਿਤੋਂ ਪਾਕਿਸਤਾਨ ਤੋਂ ਆਪਣੇ ਧਾਮ ਤੋਂ ਇਹ ਅੰਮ੍ਰਿਤ ਲੈ ਕੇ ਆਏ ਹੋ? ਅਟਾਰੀ ਵਾਘਾ ਬਾਰਡਰ ਤੋਂ ਹੁਣ ਵਾਪਿਸ ਆਪਣੇ ਘਰ ਲੈ ਕੇ ਜਾ ਰਹੇ ਹੋ, ਕਿੱਥੋਂ ਮਿਲਿਆ ਤੁਹਾਨੂੰ ਇਹ ਆਬੇ ਹਯਾਤ? ਤਾਂ ਉਸ ਮੁਸਲਮਾਨ ਨੇ ਜੋ ਸ਼ਬਦ ਕਹੇ, ਉਹ ਸੁਣ ਕੇ ਸਭ ਦੇ ਕੰਨ ਤੇ ਅੱਖਾਂ ਫਟ ਗਈਆਂ। ਉਹਨਾਂ ਨੇ ਦੱਸਿਆ ਕਿ ਇਹ ਆਬੇ ਹਯਾਤ ਸ਼੍ਰੀ ਦਰਬਾਰ ਸਾਹਿਬ ਜੀ ਤੋਂ ਲੈ ਕੇ ਆਏ ਹਨ। ਕੇਵਲ ਸਿੰਘ ਤੇ ਉਸ ਦੇ ਸਾਥੀ ਚੁੱਪ ਹੋ ਗਏ ਤੇ ਕਹਿਣ ਲੱਗੇ ਕਿ ਤੁਹਾਨੂੰ ਕਿਸ ਤਰ੍ਹਾਂ ਪਤਾ ਕਿ ਦਰਬਾਰ ਸਾਹਿਬ ਦੇ ਸਰੋਵਰ ਦਾ ਇਹ ਪਵਿੱਤਰ ਜਲ ਆਬੇ ਹਯਾਤ ਹੈ? ਤਾਂ ਉਸ ਮੁਸਲਮਾਨ ਨੇ ਦੱਸਿਆ ਕਿ ਮੈਂ ਮੱਧ ਪ੍ਰਦੇਸ਼ ਭਲਈ ਦਾ ਰਹਿਣ ਵਾਲਾ ਹਾਂ। ਮੇਰਾ ਲੜਕਾ 8 ਸਾਲਾਂ ਦਾ ਹੈ ਤੇ ਜਨਮ ਤੋਂ ਹੀ ਇਸ ਨੂੰ ਇੱਕ ਬਿਮਾਰੀ ਹੈ, ਜਿਸ ਨਾਲ ਇਸ ਨੂੰ ਸਾਹ ਲੈਣ ਦੇ ਵਿੱਚ ਬਹੁਤ ਤਕਲੀਫ ਹੁੰਦੀ ਸੀ ਤੇ ਇੱਕਦਮ ਸਾਹ ਰੁਕ ਜਾਂਦਾ ਸੀ। ਸਭ ਪਾਸੇ ਇਲਾਜ ਕਰਵਾਇਆ, ਪਰ ਕੁਝ ਵੀ ਅਸਰ ਨਹੀਂ ਹੋਇਆ। ਬਹੁਤ ਪੈਸਾ ਲਗਾ ਦਿੱਤਾ। ਡਾਕਟਰਾਂ ਨੇ ਕਿਹਾ ਕਿ ਇਸ ਨੇ ਇਸੇ ਤਰ੍ਹਾਂ ਹੀ ਰਹਿਣਾ ਹੈ ਤੇ ਇਸ ਬਿਮਾਰੀ ਨੇ ਜਲਦ ਹੀ ਤੁਹਾਡੇ ਲੜਕੇ ਦੀ ਜਾਨ ਵੀ ਲੈ ਲੈਣੀ ਹੈ। ਪਰ ਸਾਡੇ ਕੋਲੋਂ ਆਪਣਾ ਬੱਚੇ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ ਸੀ। ਇਸ ਤਰ੍ਹਾਂ ਕਿਸੇ ਨੇ ਦੱਸਿਆ ਕਿ ਤੁਸੀਂ ਦਰਬਾਰ ਸਾਹਿਬ ਜਾਓ। ਕਿਸੇ ਗੁਰਦੁਆਰਾ ਸਾਹਿਬ ਦੇ ਪਾਠੀ ਦੇ ਕਹਿਣ ਦੇ ਉੱਤੇ ਆਪਾਂ ਭੁਲਾਈ ਤੋਂ ਸ੍ਰੀ ਦਰਬਾਰ ਸਾਹਿਬ ਇੱਕ ਹਫ਼ਤਾ ਪਹਿਲਾਂ ਆਏ ਸੀ। ਆਪਣੇ ਬੱਚੇ ਨੂੰ ਆਪਣੀ ਆਖਰੀ ਉਮੀਦ ਦੇ ਸਹਾਰੇ ਤੇ ਵਿਸ਼ਵਾਸ ਦੇ ਨਾਲ ਸਰੋਵਰ ਦੇ ਵਿੱਚ ਇਸ਼ਨਾਨ ਕਰਵਾਇਆ ਤੇ ਜਲ ਵੀ ਛਕਾਇਆ। ਪਹਿਲੇ ਹੀ ਦਿਨ ਤੋਂ ਆਪਾਂ ਆਪਣੇ ਬੱਚੇ ਦੇ ਵਿੱਚ ਫਰਕ ਦੇਖਿਆ। ਸਾਡਾ ਲੜਕਾ ਅਸੀਂ ਜਨਮ ਤੋਂ ਹੀ ਤਕਲੀਫ ਦੇ ਵਿੱਚ ਰੋਂਦਿਆਂ ਦੇਖਿਆ ਸੀ, ਪਰ ਇੱਥੇ ਆਉਣ ਤੋਂ ਤੀਜੇ ਦਿਨ ਬਾਅਦ ਹੀ ਇੱਕ ਅਜਿਹਾ ਚਮਤਕਾਰ ਹੋਇਆ ਕਿ ਆਪਾਂ ਆਪਣਾ ਲੜਕਾ ਪਹਿਲੀ ਵਾਰ ਆਰਾਮ ਦੇ ਵਿੱਚ ਹੱਸਦਿਆਂ ਦੇਖਿਆ। ਸਾਡਾ ਵਿਸ਼ਵਾਸ ਹੋਰ ਵੀ ਪੱਕਾ ਹੋ ਗਿਆ। ਆਪਾਂ ਆਪਣੇ ਬੱਚੇ ਨੂੰ ਕੋਈ ਦਵਾਈ ਨਹੀਂ ਦਿੱਤੀ ਤੇ ਇੱਕ ਹਫ਼ਤਾ ਇਸ਼ਨਾਨ ਤੇ ਜਲ ਹੀ ਛਕਾਇਆ। ਯਕੀਨ ਨਹੀਂ ਆ ਰਿਹਾ ਸੀ ਕਿ ਇਹਨਾਂ 8 ਸਾਲਾਂ ਦੇ ਵਿੱਚ ਜੋ ਲੜਕਾ ਮੌਤ ਦੇ ਕੰਢੇ ਖੜ੍ਹਾ ਸੀ, ਅੱਜ ਬਿਲਕੁਲ ਠੀਕ ਠਾਕ ਆਪਣੇ ਪੈਰਾਂ ਦੇ ਉੱਤੇ ਖੜ੍ਹਾ ਹੋ ਕੇ ਆਪਣੇ ਘਰ ਵਾਪਸ ਜਾ ਰਿਹਾ ਹੈ। ਸੋ ਸਾਡੇ ਲਈ ਇਹ ਆਬੇ ਹਯਾਤ ਹੈ ਤੇ ਮੈਂ ਆਪਣੇ ਸ਼ਹਿਰ ਇਸ ਨੂੰ ਲੈ ਕੇ ਜਾ ਰਿਹਾ ਹਾਂ। ਉਹ ਇਸ ਕਰਕੇ ਜੇਕਰ ਕਿ ਉਹ ਉੱਥੇ ਵੀ ਬਿਮਾਰ ਹੋਇਆ ਤਾਂ ਮੈਂ ਉਸ ਨੂੰ ਇਹ ਅੰਮ੍ਰਿਤ ਦੇਵਾਂਗਾ ਤੇ ਦੱਸਾਂਗਾ ਕਿ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਦਾ ਇਹ ਅੰਮ੍ਰਿਤ ਤੁਹਾਨੂੰ ਠੀਕ ਕਰ ਦੇਵੇਗਾ। ਬੜੇ ਹੀ ਅਫਸੋਸ ਦੀ ਗੱਲ ਇਹ ਹੈ ਕਿ ਅੱਜ ਸਾਡੇ ਆਪਣੇ ਸਿੱਖਾਂ ਦੇ ਵਿੱਚ ਇਸ ਦਰ, ਇਸ ਸਰੋਵਰ ਦੇ ਬਾਰੇ ਸ਼ੱਕ ਹੈ ਤੇ ਭੇਦ ਭਰਮ ਹੈ। ਉਹਨਾਂ ਅੱਜ ਕੱਲ੍ਹ ਦੇ ਪੜ੍ਹੇ ਲਿਖੇ ਸਿੱਖਾਂ ਦੀ ਸੋਚ ਇਹ ਹੈ ਕਿ ਇਹ ਜਲ ਸਰੋਵਰ ਕੋਈ ਅੰਮ੍ਰਿਤ ਨਹੀਂ, ਸਿਰਫ ਨਹਾਉਣ ਦੇ ਲਈ ਬਣਾਇਆ ਗਿਆ ਸੀ ਤੇ ਇਹਨਾਂ ਇਮਾਰਤਾਂ ਦੇ ਨਾਲ ਸਾਨੂੰ ਗੁਰੂ ਨੇ ਨਹੀਂ ਜੋੜਿਆ। ਪਰ ਉਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਇਹ ਕੋਈ ਆਮ ਜਲ ਜਾਂ ਫਿਰ ਇਮਾਰਤ ਨਹੀਂ ਹੈ। ਗੁਰੂ ਰਾਮਦਾਸ ਸਾਹਿਬ ਤੇ ਗੁਰੂ ਅਰਜਨ ਦੇਵ ਜੀ ਨੇ ਖੁਦ ਤਿਆਰ ਕਰਵਾਈਆਂ ਸਨ ਤੇ ਲੱਖਾਂ ਹੀ ਸ਼ਹੀਦਾਂ ਦੇ ਸਿਰਾਂ ਦੇ ਉੱਤੇ ਇਹ ਇਮਾਰਤਾਂ ਖੜ੍ਹੀਆਂ ਨੇ। ਪਰ ਅੱਜ ਕੱਲ੍ਹ ਦੇ ਸਿੱਖਾਂ ਦੇ ਮਨਾਂ ਦੇ ਵਿੱਚ ਸ਼ੱਕ ਹੈ ਤੇ ਦੂਜੇ ਧਰਮ ਦੇ ਇਨਸਾਨ ਆਪਣੇ ਮਨਾਂ ਦੇ ਵਿੱਚ ਵਿਸ਼ਵਾਸ ਰੱਖ ਕੇ ਗੁਰੂ ਦੀਆਂ ਬਖਸ਼ਿਸ਼ਾਂ ਲੈ ਰਹੇ ਨੇ। ਤੁਹਾਡਾ ਇਸ ਬਾਰੇ ਕੀ ਖਿਆਲ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ।